ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ ਸਾਰਿਆਂ ਦਾ? ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਆਪਣੇ ਪਰਿਵਾਰਾਂ ਵਿੱਚ ਤੰਦਰੁਸਤ ਹੋਵੋਗੇ, ਹਨਾ।
ਹਾਂਜੀ। ਹਾਂਜੀ।
ਤੇ ਅਸੀਂ ਫੇਰ ਹਾਜ਼ਰ ਹੋ ਗਏ ਹਾਂ ਆਪਣਾ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪੌਣੀਆਂ।
ਬਾਤਾਂ ਪਾਉਣੀਆਂ।
ਤੁਸੀਂ ਦੇਖੋ, ਦੁਨੀਆ ਦੇ ਵਿੱਚ ਚੰਗੇ ਬੁਰੇ ਇਨਸਾਨ ਬਹੁਤ ਮਿਲਦੇ ਆ, ਪਰ ਕੁਛ ਹੁੰਦੇ ਆ ਜਿਹੜੇ ਆਪਣੇ ਆਪਾਂ ਨੂੰ ਦਿਲੋਂ ਦਿਲ ਨੂੰ ਲੱਗਦੇ ਆ, ਆਪਾਂ ਉਹਨਾਂ ਨਾਲ ਦਿਲੋਂ ਪਿਆਰ ਕਰਦੇ ਆ, ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਦਾਂ ਹੀ ਸਾਨੂੰ ਤੁਸੀਂ ਆ।
ਬਿਲਕੁਲ।
ਤੇ ਸਾਨੂੰ ਤੁਸੀਂ ਬਹੁਤ ਚੰਗੇ ਲੱਗਦੇ ਆ, ਬਹੁਤ ਸਾਡੇ ਨਾਲ ਤੁਹਾਡੇ ਨਾਲ ਸਾਡਾ ਮੋਹ ਆ ਪੈ ਗਿਆ, ਪਿਆਰ ਪੈ ਗਿਆ। ਹਫ਼ਤੇ ਬਾਅਦ ਐਤਵਾਰ ਇਕੱਠੇ ਹੁੰਦੇ ਆ, ਬਹੁਤ ਵਧੀਆ ਲੱਗਦਾ। ਤੁਹਾਡੇ ਕਮੈਂਟ ਸਾਨੂੰ ਬਹੁਤ ਵਧੀਆ ਲੱਗਦੇ ਆ, ਸਾਨੂੰ ਇੰਤਜ਼ਾਰ ਰਹਿੰਦਾ ਇੱਕ ਇੱਕ ਕਮੈਂਟ ਦਾ, ਹਨਾ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ, ਹਨਾ, ਧੰਨਵਾਦ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਵਾਰ ਦਾ ਜਵਾਬ ਸੀਗਾ ਤੱਕੜੀ। ਹਾਂਜੀ ਹਾਂ, ਕਈਆਂ ਨੇ ਤਾਂ ਜਵਾਬ ਬਹੁਤ ਵਧੀਆ ਦਿੱਤੇ ਆ ਫਟਾਫਟ।
ਤੱਕੜੀ ਸੀ ਜੀ। ਨੇ ਬਹੁਤ ਵਧੀਆ ਜਵਾਬ ਦਿੱਤੇ ਆ, ਸਾਰਿਆਂ ਨੇ ਜਵਾਬ ਦਿੱਤੇ ਆ।
ਹਾਂ, ਸਾਰਿਆਂ ਨੇ ਬਹੁਤ ਵਧੀਆ ਜਵਾਬ ਦਿੱਤੇ ਆ।
ਚਲੋ ਹਾਂ, ਤੇ
ਤਾਂ ਵਿੱਚੋਂ ਕੋਈ ਕੋਈ ਰਹਿ ਗਿਆ ਆ ਜਿਨ੍ਹਾਂ ਨੇ ਸ਼ਾਇਦ ਭੁਲੇਖਾ ਲੱਗ ਗਿਆ ਉਹਨਾਂ ਨੂੰ।
ਕੁਛ ਲਾਗੇ ਛਾਗੇ ਰਹਿ ਗਏ।
ਹਾਂ, ਲਾਗੇ ਛਾਗੇ ਰਹਿ ਗਏ।
ਹਾਂ,
ਚਲੋ ਕੋਈ ਗੱਲ ਨਹੀਂ, ਫਿਰ ਵੀ ਦਿੱਤਾ ਹੈ ਤੁਸੀਂ ਜਵਾਬ, ਤੁਹਾਡਾ ਬਹੁਤ ਬਹੁਤ thank you.
ਜਵਾਬ ਤਾਂ ਦਿੱਤਾ, ਕੋਈ ਗੱਲ ਨਹੀਂ। ਹਾਂਜੀ, ਬਹੁਤ ਵਧੀਆ ਲੱਗਦਾ ਹਾਂ।
ਹਾਂਜੀ।
ਤੇ ਚਲੋ, ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ ਉਹਨਾਂ ਨੂੰ ਦੱਸਦੇ ਹਾਂ ਅਸੀਂ। ਪੰਜਾਬੀ ਕਿਚਨ ਬਲੌਗ, ਹਨਾ, ਬਹੁਤ ਵਧੀਆ ਇਹ ਵੀ ਵੀਡੀਓ ਪਾਉਂਦੇ ਆ ਤੇ ਬਹੁਤ ਚੰਗਾ ਲੱਗਦਾ ਸਾਨੂੰ, ਅਸੀਂ ਵੀਡੀਓ ਦੇਖਦੇ ਵੀ ਇਹਨਾਂ ਦੀ।
ਹਾਂਜੀ।
ਤੇ ਯੋਗਰਾਜ ਸੁਖਾਨਾ, ਇਹ ਵੀ ਕਾਫੀ ਦੇਰ ਤੋਂ ਜੁੜੇ ਆ ਸਾਡੇ ਨਾਲ, ਵੀਡੀਓ ਪਾਉਂਦੇ ਰਹਿੰਦੇ ਆ।
ਹਾਂਜੀ।
ਕੁਲਵੰਤ ਕਲਸੀ, ਯੂਪੀ ਦੇ ਪੰਜਾਬੀ ਪਿੰਡ, ਇਹ ਵੀ ਬਹੁਤ ਦੇਰ ਤੋਂ ਜੁੜੇ ਹੋਏ ਆ ਸਾਡੇ ਨਾਲ ਤੇ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਬਹੁਤ ਚੰਗਾ ਲੱਗਦਾ ਹੈ।
ਹਾਂਜੀ। ਹਾਂਜੀ।
ਤੇ ਮਾਈ ਨਾਨੋ ਗਾਰਡਨ, ਹਾਂ, ਇਹ ਵੀ ਗਾਰਡਨਿੰਗ ਕਰਦੇ ਆ, ਰੂਫ ਤੇ ਬਹੁਤ ਵਧੀਆ ਇਹਨਾਂ ਨੇ ਲਾਏ ਹੋਏ ਆ ਬੂਟੇ ਬਾਟੇ, ਬਹੁਤ ਚੰਗਾ ਲੱਗਦਾ, ਹਨਾ।
ਹਾਂਜੀ। ਹਾਂਜੀ।
ਤੇ ਹਰਦੀਪ ਮਾਨ ਤੇ ਪਰਮਜੀਤ ਕਲਸੀ, ਇਹਨਾਂ ਨੇ ਸਹੀ ਜਵਾਬ ਦਿੱਤੇ ਆ।
ਹਾਂਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸਵਾਗਤ ਆ।
ਹਾਂਜੀ, ਬਹੁਤ ਬਹੁਤ Thank you ਸਾਰਿਆਂ ਦਾ। ਪ੍ਰੋਗਰਾਮ ਦੇਖਦੇ ਆ, ਸਾਨੂੰ ਲਾਈਕ ਕਰਦੇ ਆ, ਤੁਹਾਡਾ ਬਹੁਤ ਬਹੁਤ thank you.
ਹਾਂ, ਚੈਨਲ ਤੇ ਦੇਖਦੇ ਹਾਂ ਤੇ ਬਹੁਤ ਸਾਡੇ ਯਾਰਾਂ ਦੋਸਤਾਂ ਨੇ, ਭੈਣਾਂ ਭਰਾਵਾਂ ਨੇ ਸਾਨੂੰ ਵੀਡੀਓ ਨੂੰ ਲਾਈਕ ਵੀ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਬਹੁਤ ਧੰਨਵਾਦ ਆ ਉਹਨਾਂ ਦਾ ਵੀ।
ਹਾਂਜੀ, ਉਹਨਾਂ ਦਾ ਬਹੁਤ ਬਹੁਤ thank you.
ਤੇ ਉਹ ਸਾਨੂੰ ਘੱਟੋ ਘੱਟ ਲਾਈਕ ਤਾਂ ਕਰਦੇ, ਚਲੋ ਜੇ ਕਿਸੇ ਦੀ ਨਹੀਂ ਜਵਾਬ ਦਾ ਪਤਾ, ਬਾਤ ਦਾ ਪਤਾ ਲੱਗਦਾ, ਘੱਟੋ ਘੱਟ ਲਾਈਕ ਕਰਦੇ, ਉਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਕਰਦੇ ਹਾਂ। ਇੱਦਾਂ ਹੀ ਆਪਾਂ ਪਰਿਵਾਰ ਵਾਂਗੂ ਮਿਲਦੇ ਜੁਲਦੇ ਰਹਿਣਾ ਆ ਤੇ ਇੱਕ ਦੂਜੇ ਨੂੰ ਕੋਈ ਇੱਦਾਂ ਗੱਲਬਾਤ ਕਰਦੇ ਰਹਿਣਾ, ਕੋਈ ਸਾਡੇ 'ਚ ਮਿਸਟੇਕ ਹੋਈ ਸਾਨੂੰ ਦੱਸਦੇ ਰਹਿਣਾ, ਤੇ ਇਹਦੇ ਵਿੱਚ ਕੋਈ ਗੱਲ ਹੋਵੇ, ਕੋਈ ਗੱਲ ਸੁਧਾਰਨ ਵਾਲੀ, ਉਹ ਵੀ ਸਾਨੂੰ ਦੱਸਦੇ ਰਹਿਣਾ।
ਹਾਂਜੀ। ਹਾਂਜੀ। ਦੱਸਦੇ, ਹਾਂਜੀ, ਦੱਸਦੇ ਰਹਿਣਾ ਚਾਹੀਦਾ। ਬਿਲਕੁਲ।
ਸਾਨੂੰ ਬਹੁਤ ਚੰਗਾ ਲੱਗਦਾ ਹੈ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਾਰਿਆਂ ਦਾ thank you ਜੀ।
ਤੇ ਹੁਣ ਅਸੀਂ ਇੱਕ ਤੁਹਾਨੂੰ ਦੱਸਣ ਲੱਗੇ ਕਿ ਆਪਣੀ ਜ਼ਿੰਦਗੀ 'ਚੋਂ ਨਾ 5 ਚੀਜ਼ਾਂ ਬੰਦ ਕਰ ਦਿਓ, ਕੱਢ ਦਿਓ, ਲਾਈਫ ਬਹੁਤ ਸੁਖਾਲੀ ਹੋ ਜੂਗੀ, ਬਹੁਤ ਚੰਗੀ ਹੋ ਜੂਗੀ।
ਹਾਂਜੀ। ਬਿਲਕੁਲ।
ਤੁਹਾਨੂੰ ਖੁਦ ਲੱਗੂਗਾ ਕਿ ਕੁਛ ਸਾਡੇ ਤੋਂ ਬੋਝ ਲਹਿ ਗਿਆ, ਫਰੈਸ਼ ਹੋ ਜਾਓਗੇ, ਹੈ ਨਾ।
ਕੁਛ ਬੋਝ, ਹਾਂ, ਬੋਝ ਲਹਿ ਗਿਆ। ਹਾਂ, ਬਿਲਕੁਲ।
ਤੇ ਉਹਦੇ ਵਿੱਚ ਹੈਗੀਆਂ ਜੀ 5 ਚੀਜ਼ਾਂ, ਤੇ ਉਹ ਤੁਹਾਨੂੰ ਦੱਸਦੇ ਹਾਂ। ਨੰਬਰ 1 ਹੈਗਾ ਜੀ, ਨੈਗੇਟਿਵ ਸੋਚਣਾ ਬੰਦ ਕਰ ਦਿਓ।
ਹਾਂਜੀ, ਨੰਬਰ 2 ਹੈਗਾ ਜੀ, ਸਾਰਿਆਂ ਨੂੰ ਖੁਸ਼ ਕਰਨਾ ਬੰਦ ਕਰ ਦਿਓ।
ਤੇ ਨੰਬਰ 3 ਹੈਗਾ ਆ, ਆਪਣੇ ਆਪ ਨੂੰ ਦੂਸਰਿਆਂ ਤੋਂ ਘੱਟ ਸਮਝਣਾ ਬੰਦ ਕਰ ਦਿਓ।
ਹਾਂਜੀ, ਨੰਬਰ 4 ਹੈਗਾ ਆ ਜੀ, ਬੀਤੇ ਹੋਏ ਸਮੇਂ ਨੂੰ ਯਾਦ ਕਰਕੇ ਦੁਖੀ ਹੋਣਾ ਬੰਦ ਕਰ ਦਿਓ।
ਤੇ ਨੰਬਰ 5 ਹੈਗਾ ਜੀ, ਦੁਨੀਆ ਦੀ ਪਰਵਾਹ ਕਰਨੀ ਬੰਦ ਕਰ ਦਿਓ।
ਹਾਂਜੀ।
ਇਹ ਚੀਜ਼ਾਂ 5 ਕੱਢ ਦਿਓ ਆਪਣੀ ਲਾਈਫ ਚੋਂ ਤੇ ਦੇਖੋ ਨਜ਼ਾਰਾ ਕਿੱਦਾਂ ਆਉਂਦਾ।
ਹਾਂ, ਬਿਲਕੁਲ।
ਹਾਂ, ਸਵਾਦ ਹੀ ਲੱਗ ਗਿਆ, ਜੀਣ ਦਾ ਨਜ਼ਾਰਾ ਹੀ ਲੱਗ ਗਿਆ।
ਬਿਲਕੁਲ।
ਤੇ ਇਹ ਕੱਢ ਕੇ, ਇਹ ਚੀਜ਼ਾਂ ਨੂੰ ਛੱਡ ਕੇ ਤਾਂ ਹੀ ਅਸੀਂ ਇੱਥੇ ਬੈਠੇ ਹਾਂ, ਨਹੀਂ ਤਾਂ ਦੁਨੀਆ ਤੇ ਤੁਹਾਨੂੰ ਪਤਾ ਹੈ ਬੜਾ ਕੁਛ ਹੁੰਦਾ ਹੈ, ਬੜਾ ਕੁਛ ਕਹਿੰਦੇ ਲੋਕਾਂ
ਨਹੀਂ ਤਾਂ ਬੰਦਾ ਉੱਥੇ ਹੀ ਫਸਿਆ ਰਹਿੰਦਾ, ਉਸੇ ਚੱਕਰ 'ਚ ਹੀ ਫਸਿਆ ਰਹਿੰਦਾ।
ਉਹ ਯਾਰ, ਉਹ ਕੀ ਕਹੂਗਾ ਮੈਨੂੰ, ਉਹ ਮੈਨੂੰ ਆਹ ਕੀ ਕਹੂਗਾ ਯਾਰ, ਜੇ ਮੈਂ ਇਦਾਂ ਕੀਤਾ ਮੈਨੂੰ ਆਹ ਕੀ ਕਹੂਗਾ। ਇਹ ਚੀਜ਼ਾਂ ਨੂੰ ਛੱਡ ਦਿਓ, ਬਹੁਤ ਵਧੀਆ ਲੱਗੂਗਾ, ਬਹੁਤ ਵਧੀਆ ਲਾਈਫ ਲੱਗੂਗੀ।
ਅੱਗੇ ਵਧਣਾ ਆ ਤਾਂ ਛੱਡਣਾ ਹੀ ਪੈਣਾ।
ਬਿਲਕੁਲ, ਬਿਲਕੁਲ। ਦੋਸਤੋ, ਅਸੀਂ ਨਾ ਇਸ ਵਾਰ ਕੁਛ ਪ੍ਰੋਗਰਾਮ ਚੇਂਜ ਕਰਨ ਲੱਗੇ ਆਂ।
ਹਾਂਜੀ।
ਅਸੀਂ ਸੋਚਿਆ ਕਿ ਜਿਹੜਾ ਬਾਤਾਂ ਵਾਲਾ ਪ੍ਰੋਗਰਾਮ ਹੈ, ਇਹਨੂੰ ਬਾਤਾਂ ਤੱਕ ਹੀ ਰਹਿਣ ਦਈਏ ਸੀਮਤ, ਤੇ ਜਿਹੜਾ ਅਸੀਂ ਮੋਟੀਵੇਸ਼ਨਲ ਵੀਡੀਓ ਜਾਂ ਕੋਈ ਹੋਰ ਚੰਗੀ ਕਹਾਣੀ ਸੁਣਾਉਂਦੇ ਆਂ, ਉਹ ਅਸੀਂ ਸੋਚਦੇ ਆਂ ਕਿ ਅਸੀਂ ਉਹਨੂੰ ਅਲੱਗ ਪਾਇਆ ਕਰੀਏ।
ਹਾਂਜੀ।
ਹੈ ਨਾ? ਹੁਣ ਉਹ ਕਈ ਵਾਰ ਜਿਹਨੇ ਬਾਤਾਂ ਵਾਲੀ ਵੀਡੀਓ ਖੋਲ੍ਹਣੀ, ਉਹ ਵਿੱਚੋਂ ਬਾਤਾਂ ਹੀ ਲੱਭਦਾ ਆ ਤੇ ਉਹਦੇ ਵਿੱਚ ਸਟੋਰੀ ਕੋਈ ਹੋਰ ਹੁੰਦੀ ਹੈ। ਉਹ ਮੋਟੀਵੇਸ਼ਨਲ ਸਟੋਰੀ ਅਸੀਂ ਕਹਿੰਦੇ ਆਂ ਉਹਨੂੰ ਅਲੱਗ ਪਾਈਏ। ਤੇ ਅਸੀਂ ਇੱਕ ਇਹ ਐਕਸਪੈਰੀਮੈਂਟ ਕਰਨ ਲੱਗੇ ਆਂ, ਕਰਕੇ ਦੇਖਦੇ ਆਂ। ਬਾਕੀ ਤੁਸੀਂ ਵੀ ਸਾਨੂੰ ਦੱਸਿਓ।
ਹਾਂਜੀ, ਤੁਸੀਂ ਆਪਣਾ ਸੁਝਾਅ ਸਾਨੂੰ
ਸੁਝਾਅ ਸਾਨੂੰ ਦਿਓ ਕਿੱਦਾਂ ਲੱਗਾ। ਅਸੀਂ ਕਰਦੇ ਆਂ, ਕੋਈ ਨਹੀਂ, ਆਪਾਂ ਬਾਤਾਂ ਪਾਉਂਦੇ ਰਹਾਂਗੇ।
ਕਹਾਣੀਆਂ ਵੱਖਰੀਆਂ ਹੋ ਜਾਣਗੀਆਂ।
ਆਪਾਂ ਗੱਲਾਂ ਹੋਰ ਕਰਦੇ ਰਹਾਂਗੇ।
ਹਾਂਜੀ, ਹਾਂ।
ਪਰਿਵਾਰਕ ਗੱਲਾਂ, ਚੰਗੀਆਂ ਗੱਲਾਂ ਹੋਰ ਕਰਦੇ ਰਹਾਂਗੇ, ਬਹੁਤ ਵਧੀਆ ਗੱਲਾਂ ਹੋਰ ਵੀ ਤਾਂ ਹੈਗੀਆਂ ਨਾ। ਤੇ ਅਸੀਂ ਉਹ ਜਿਹੜੀ ਸਟੋਰੀ ਆ, ਮੋਟੀਵੇਸ਼ਨਲ ਸਟੋਰੀ ਜਾਂ ਕੋਈ ਚੰਗੀ ਗੱਲਬਾਤ, ਉਹ ਅਸੀਂ ਅਲੱਗ ਵੀਡੀਓ ਪਾਵਾਂਗੇ। ਉਹ ਇਸ ਤੋਂ 1-2 ਦਿਨ ਬਾਅਦ ਆਇਆ ਕਰੂਗੀ।
ਹਾਂਜੀ।
ਤੇ ਇਹ ਪਹਿਲਾਂ ਪਾਇਆ ਕਰਾਂਗੇ ਤੇ ਆਪਾਂ ਬਾਤਾਂ ਦੇ ਜਵਾਬ ਏਦਾਂ ਇੱਕ ਦੂਜੇ ਨੂੰ ਦਿੰਦੇ ਰਹਾਂਗੇ।
ਬਿਲਕੁਲ।
ਤੇ ਚਲੋ ਜੀ, ਹੁਣ ਆਪਾਂ ਪਾਉਂਦੇ ਆਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਬਹੁਤ ਸੌਖੀ ਆ। ਆਪਣੀ ਅੱਜ ਦੀ ਬਾਤ ਹੈਗੀ ਜੀ, ਚਿੱਟੀ ਕੁਕੜੀ ਚਿੱਟੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋਂ ਸ਼ਹਿਰ।
ਲਓ ਜੀ, ਤੇ ਅੱਜ ਦੀ ਬਾਤ ਹੈ ਜੀ।
ਹਾਂਜੀ, ਅੱਜ ਦੀ ਬਾਤ ਆ। ਹੁਣ ਤੁਸੀਂ ਇਹਦਾ ਜਵਾਬ ਦੇਣਾ, ਅਗਲੇ ਹਫ਼ਤੇ ਆਪਾਂ ਫੇਰ ਆਵਾਂਗੇ, ਤੁਹਾਨੂੰ ਬਾਤ ਦਾ ਜਵਾਬ ਲੈ ਕੇ ਆਵਾਂਗੇ।
ਬਿਲਕੁਲ ਜੀ, ਫੇਰ ਮਿਲਾਂਗੇ।
ਹਾਂਜੀ, ਹੁਣ ਲੱਗਦਾ ਐਤਕੀ ਜ਼ਿਆਦਾ ਬੰਦੇ ਆਉਗੇ ਆਪਾਂ ਨੂੰ।
ਸਹੀ ਗੱਲ ਆ, ਸਹੀ ਗੱਲ ਆ।
ਕਿਉਂਕਿ ਕੁਕੜੀ ਸਾਰਿਆਂ ਦੇ ਜਾਂਦੀ ਹੈ ਇਹ।
ਚਲੋ।
ਚਾਹੇ ਕੋਈ ਖਾਵੇ ਤੇ ਚਾਹੇ ਨਾ ਖਾਵੇ। ਏਦਾਂ ਹੀ ਆਪਾਂ ਮਿਲਦੇ ਜੁਲਦੇ ਰਹੀਏ, ਹੱਸਦੇ ਰਹੀਏ, ਗੱਲਾਂ ਬਾਤਾਂ ਕਰਦੇ ਰਹੀਏ। ਹੋ ਸਕਦਾ ਹੈ ਤੁਸੀਂ ਵੀ ਸਾਨੂੰ ਇਹਦੇ ਵਿੱਚ ਕੋਈ ਚੰਗੀ ਗੱਲ ਦੱਸੋਗੇ ਤਾਂ ਆਪਾਂ ਕੁਛ ਉਹਦੇ ਵਿੱਚ ਐਡ ਕਰਾਂਗੇ ਨਵੀਆਂ ਵੀਡੀਓ 'ਚ।
ਬਿਲਕੁਲ, ਬਿਲਕੁਲ। ਤੇ ਚਲੋ ਜੀ,
ਸਾਨੂੰ ਚੰਗੇ ਸੁਝਾਅ ਦਿੰਦੇ ਰਿਹਾ ਕਰੋ। ਚਲੋ ਠੀਕ ਹੈ ਜੀ, ਮਿਲਾਂਗੇ ਫੇਰ ਅਗਲੀ ਵੀਡੀਓ 'ਚ।
ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।